ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਸਤਿਕਾਰਯੋਗ ਕਿਸਾਨ ਦੋਸਤੋ ਮੈਂ ਸਮੂਹ ਭਾਰਤੀ ਕਿਸਾਨ ਯੂਨੀਅਨ ਦੇ ਇੱਕਤਾ ਸਿੱਧੂਪੁਰ ਦੇ ਵਰਕਰ ਸਰਬਾਨ ਐਸ ਕੇਐਮ ਨਾਨ ਪੈਡਿਕਲ ਦੀ ਹਰ ਇੱਕ ਜਥੇਬੰਦੀ ਦੇ ਵਰਕਰ ਸਰਬਾਨਾਂ ਨੂੰ ਮੇਰੀ ਅਪੀਲ ਹੈ ਦੋਸਤੋ ਕਿ ਤੁਹਾਨੂੰ ਪਤਾ ਹੈ ਕਿ ਬਠਿੰਡਾ ਡਿਸਟ੍ਰਿਕਟ ਦੇ ਅੰਦਰ ਵਿੱਚ ਸੋ ਖੰਨਾ ਪਿੰਡ ਪੈਂਦਾ ਜਿੱਥੇ ਮੋਰ ਮੰਡੀ ਦਾ ਗੰਦਾ ਪਾਣੀ ਜ਼ਬਰਦਸਤੀ ਪ੍ਰਸ਼ਾਸਨ ਲੋਕਾਂ ਨੂੰ ਅੰਦਰ ਤਾਲਕੇ ਲੋਕਾਂ ਨੂੰ ਜੇਕ ਸੱਟ ਕੇ ਪਿੰਡ ਦੇ ਵਿਚਾਲ ਦੀ ਗੰਦਾ ਪਾਣੀ ਕੱਢਣ ਦੇ ਲਈ ਬਜਟ ਰੱਖਿਆ ਤੇ ਕਰ ਰਿਹਾ। ਉਹ ਸਾਰੀ ਪ੍ਰਕਿਰਿਆ ਨੂੰ ਦੇਖਦਿਆਂ ਅੱਜ ਤੱਕ 100 ਤੋਂ ਉੱਪਰ ਕਿਸਾਨ ਵਿਹਲਾ ਜਲੇ ਜੀਵੇਂ ਵਿੱਚੋਂ 9 ਕਿਸਾਨ ਪਹਿਲਾ ਜੇਲ੍ਹ ਦੇ ਵਿੱਚ ਭੁੱਖੜ ਤਾਲਦੇ ਸੀ ਤੇ ਪੰਜ ਅੱਜ ਹੋਰ ਕਿਸਾਨ ਏਦਾਂ ਨੇ ਉੱਥੇ ਭੁੱਖੜ ਤਾਲ ਸ਼ੁਰੂ ਕੀਤੀ ਪਹਿਲੇ ਨੌਆਂ ਦੇ ਵਿੱਚੋਂ ਤਿੰਨ ਕਿਸਾਨ ਆਗੂਆਂ ਦੀ ਸਿਹਤ ਵਿਗੜੀ ਕੱਲ ਪਰ ਉਹਨਾਂ ਨੂੰ ਲੈ ਕੇ ਗਏ ਮੁਕਸਰ ਦੇ ਸਿਮਰ ਹਸਪੀਟਲ ਉੱਥੇ ਉਹਨਾਂ ਦੀ ਸਿਹਤ ਨੂੰ ਚੈੱਕਅਪ ਕੀਤਾ ਮੈਡੀਸਿਨ ਦੇਣ ਦੀ ਗੱਲ ਕੀਤੀ ਡਾਕਟਰਾਂ ਨੇ ਵੇਖਿਆ ਕਿ ਇੱਕ ਚਿੰਤਾਜਨਕ ਇਹਨਾਂ ਦੀ ਹਾਲਤ ਸੀ ਇਸ ਸਿਧਰਾਂ ਦੇ ਹਾਲਾਤ ਬਣੀ ਹੋਈ ਜਾਂਾਂ ਦੀ। ਸੋ ਇਹ ਉਮਰਦੌਣਾ ਦਾ ਰਾਜਾ ਦੇਖ ਕੇ ਡਾਕਟਰਾਂ ਨੇ ਵੀ ਇਹ ਤੇ ਚਿੰਤਾ ਜ਼ਾਹਿਰ ਕੀਤੀ ਹੈ। ਕੱਲ ਜਿਹਨਾਂ ਦੀ ਸਿਹਤ ਵਿਗੜੀ ਆ ਉਹਨਾਂ ਨੂੰ ਚੱਕਰ ਆਏ ਨਹੀਂ ਉਹ ਬੇਹੋਸ਼ ਹੋਏ ਨੇ। ਤੋਂ ਇਹਨਾਂ ਤੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹ ਰਹੇ ਹਾਂ ਕਿ ਪ੍ਰਸ਼ਾਸਨ ਮੂਤ ਦਰਸ਼ਕ ਬਣ ਕੇ ਨਾ ਦੇਖੇ। ਅਗਰ ਸਾਡੇ ਕਿਸੇ ਇੱਕ ਵੀ ਆਗੂ ਦਾ ਬਾਗ ਵੀ ਮੰਗਾ ਹੁੰਦਾ ਆਪਰ ਸਭ ਲੋਕ ਜਿੱਦੀ ਵੀ ਰਾਇ ਕਰਨੀ ਕੋਈ ਫਿਰ ਕਲਾ ਬਖੰਡਾ ਨਹੀਂ ਲੱਗੇਗਾ ਪੂਰੇ ਪੂਰਾ ਪੰਜਾਬ ਲੜੇਗਾ ਔਰ ਪੂਰੇ ਪੰਜਾਬ ਸਰਕਾਰਾਂ ਤੇ ਆਏਗਾ ਪਰ ਕਿਸ ਕਾਰਨ ਆਏਗਾ ਕਿ ਇੱਕ ਐਮਐਲਏ ਸੁਖਵੀਰ ਦੀ ਜਨ ਪਗਾਉਣ ਦੇ ਕਾਰਨ ਸਾਰੇ ਪੰਜਾਬ ਦੇ ਲੋਕਾਂ ਨੂੰ ਸਰਕਾਰਾਂ ਦੇ ਹੋਂਲੇ ਮਜਬੂਰ ਕਰੇਗਾ ਸੋ ਸਭ ਇਹ ਹਾਲਾਤਾਂ ਨੂੰ ਵੇਖਦਿਆਂ ਇਥੇ ਵੀ ਤਣਾ ਨੂੰ ਵੇਖਦਿਆਂ एसपीएम नॉन प्लेटर ਕੋਲ ਦੀ ਰਾਤ ਮੀਟਿੰਗ ਹੋਈ ਹੈ ਪਰ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਬੜਾ ਕਰੜਾ ਕਿ ਪੂਰੇ ਭਾਰਤ ਦੇ ਵਿੱਚ ਕੱਲ 3 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੋਨਾਂ ਦੇ ਪੁਤਲੇ ਫੁੱਟੇ ਜਾਣਿਆ ਹਰੇਕ ਡਿਸਟ੍ਰਿਕਟ ਹੈੱਡਕੁਆਰਟਰ ਤੇ ਪੰਜਾਬ ਦੇ ਅੰਦਰ ਬਾਹਰਲੇ ਸਟੇਟਾਂ ਵਿੱਚ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਜੋ-ਜੋ ਇਸ ਵੀਡੀਓ ਨੂੰ ਵੇਖਦਾ ਹੈ ਉਹ ਕਿਰਪਾ ਕਰਕੇ ਇੱਕ ਵਾਰ ਤੁਮ ਇਹ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਜਾਵੇ ਆਪਣੇ ਕੋਲੇ ਅੱਜ ਦਾ ਹੀ ਟਾਈਮ ਹੈ ਇਹ ਮੈਸੇਜ ਕਨਵੇ ਕਰਨਾ ਕੱਲ੍ਹ ਮਾਪਾ ਪੁੱਤਲੇ ਮੁਕਨੇ ਦਿਹਾੜਾ ਲਈ ਸੋ ਸਾਰੇ ਹੀ ਵਰਕਰਾਂ ਨੂੰ ਸਾਰੇ ਆਗੂ ਸਰਦਾਰਾਂ ਨੂੰ ਪੀਲੇ ਨੂੰ ਮਤਵ ਤੁਮ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਾਓ ਔਰ ਸਟ੍ਰੋਂਗਲੀ ਮਜ਼ਬੂਤੀ ਨਾਲ ਹੱਦ ਦਿੱਸਟ ਹੈਡਕੁਆਰਟਰ ਦੇ ਉੱਤੇ ਮਾਪਾ ਪੁੱਤਲੇ ਮੁਕਨ ਦਾ ਪ੍ਰੋਗਰਾਮ ਦਿਹਾੜਾ ਸਾਡੇ ਆਗੂ ਜਿਹੜੇ ਪਤਾ ਲੱਗਾ ਅੱਜ ਪ੍ਰਸ਼ਾਸਨ ਦੀ ਉਸ ਪਿੰਡ ਦੇ ਸਰਪੰਚ ਨਾਲ ਮੀਟਿੰਗ ਹੋਈ ਹੈ ਕਿਹਾ ਕਿ ਜੀ ਪੈਪਾ ਦਾ ਹੱਕ ਹੈਂ ਅੰਦੋਲਨ ਵਾਪਸ ਲੈ ਲਓ ਅਸੀਂ ਪ੍ਰਸ਼ਾਸਨ ਨੂੰ ਵੀ ਦੱਸਣਾ ਚਾਹ ਰਹੇ ਆ ਕਿ ਤੁਸੀਂ ਲੋਕਾਂ ਦਾ ਸਾਹ ਘੁੱਟ ਕੇ ਤੁਸੀਂ ਲੋਕਾਂ ਦਾ ਆਵਾਜ਼ ਨੂੰ ਬੁਲੰਦ ਕਰਨ ਦਾ ਲੋਕਾਂ ਦਾ ਜਿਹੜੀ ਆਵਾਜ਼ ਹੈ ਠਾਉਂ ਦੀ ਜਿਹੜੀ ਉਹਨਾਂ ਨੂੰ ਲੋਕਤੰਤਰ ਰਾਜ ਦੇ ਅੰਦਰ ਮਿਲਿਆ ਹੋਇਆ ਅਧਿਕਾਰ ਹੈ ਉਹਦਾ ਗਲਾ ਘੁੱਟ ਕੇ ਤੁਸੀਂ ਇਹ ਕੀਤਾ ਉਹ ਪੇਪਰ ਪਾਤੀਆਂ ਇਹਦਾ ਮਤਲਬ ਲੋਕਾਂ ਨੂੰ ਲੋਕ ਤੁਹਾਡੇ ਜੋ ਧੱਕਾ ਕੀਤਾ ਉਹ ਲੋਕ ਸੈਕਟ ਕਰ ਲਿਆ ਨਹੀਂ ਸੀ ਸਾਹਿਬ ਇਹ ਬਰਦਾਸ਼ਤ ਕਰਨ ਦੇ ਯੋਗ ਨਹੀਂ ਹੈ ਇਸ ਵਿਸ਼ੇ ਦੇ ਉੱਤੇ ਸਾਰੇ ਸਾਰੇ ਨੂੰ ਤੁਸੀਂ ਸਰਪੰਚ ਨੂੰ ਕਿਹਾ ਉਹਦੇ ਸਬੰਧ ਵਿੱਚ ਸਾਰੇ ਆਗੂ ਬਾਹਰ ਆਉਣਗੇ ਅਸੀਂ ਵਿਚਾਰ ਚਰਚਾ ਕਰਾਂਗੇ ਇਸ ਲੜਾਈ ਨੂੰ ਅੱਗੇ ਕਿਵੇਂ ਲੜਨਾ ਕੀ ਕਰਨਾ ਹੈ ਔਰ ਉਨੀ ਦੇਰ ਤੱਕ ਸਾਡੇ ਜਿਹੜੇ ਆਗੂ ਆ ਰਹੇ ਨੇ ਜੇਲ੍ਹ ਤੋਂ ਬਾਹਰ ਕੱਢਣ ਦੀ ਅੱਜ ਚਬਾ ਚਬੀ ਚੱਲ ਰਹੀ ਹੈ ਸਾਡੇ ਕੋਲੇ ਮੈਸੇਜ ਆ ਰਹੇ ਨੇ ਉਹਨਾਂ ਆਗੂਆਂ ਦਾ ਸਮੂਹ ਸ੍ਰੀ ਹਮਿਲਿਆ ਤੇ ਸਾਨੂੰ ਛੱਡ ਰਹੇ ਨੇ ਲੇਕਿਨ ਅਸੀਂ ਆਪਣਾ ਮਰਨ ਮਰਨ ਕਰਕੇ ਜਾਰੀ ਰੱਖਾਂਗੇ ਜਿੰਨੇ ਦੇ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਹ ਸਾਰੇ ਦੇ ਸਾਰੇ ਡੀਸੀ ਡਾਕਟਰ ਦੇ ਮੂਹਰੇ ਬੈਠਣਗੇ ਮੈਂ ਬਠਿੰਡਾ ਡਿਸਟ੍ਰਿਕਟ ਦੇ ਆਗੂ ਸਹਿਬਾਨਾਂ ਨੂੰ ਸਾਰੇ ਵਰਕਰਾਂ ਨੂੰ ਮੇਰੀ ਅਪੀਲ ਹੈ ਕਿ ਜਦੋਂ ਵੀ ਉਹ ਸਾਥੀ ਆ ਕੇ ਪਟੰਡਾ ਡੀਸੀ ਦਫ਼ਤਰ ਦੇ ਵਿੱਚ ਆਪਣਾ ਮਰਜ਼ਮਤ ਸ਼ੁਰੂ ਕਰਨ ਦੀ ਗੱਲ ਕਰਦੇ ਆ ਸਾਰੇ ਉੱਥੇ ਪਹੁੰਚਦੇ ਉਹਨਾਂ ਲਈ ਵਿਵਸਥਾ ਕਰਨੀ ਉਹਨਾਂ ਦਾ ਪ੍ਰਬੰਧ ਕਰਨਾ ਕੋਈ ਕੋਈ ਪਾਣੀ ਦੀ ਬਾੜ-ਬਾਰ ਲੋਕ ਪੈਣੀ ਹੈ ਤੇ ਸਾਰਾ ਉੱਥੇ ਪ੍ਰਬੰਧ ਕਰਨਾ ਹੈ ਔਰ ਮੈਂ ਫੇਰ ਦੁਬਾਰਾ ਬੇਨਤੀ ਕਰ ਰਿਹਾ ਕਿ ਕੱਲ ਨੂੰ 3 ਤਰੀਕ ਨੂੰ 3 ਜੂਨ ਨੂੰ ਪੂਰੇ ਭਾਰਤ ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਮੂਹਰੇ ਪੰਜਾਬ ਦੇ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਸੱਜਣੋ ਰਵਿੰਦ ਕੇਜਰੀ ਬਾਲਦੇ ਪੁੱਤਰੇ ਫੋਕੇ ਜਾਣੇ ਆ ਔਰ ਇਹ ਉਹ ਹਰ ਇੱਕ ਨੇ پوری ਤਾਕਤ ਦੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਦੋਸਤੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ